ਹਾਂਜੀ ਮਿੱਤਰੋ, ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਰਣਜੀਤ ਐਵਨਿਊ ਮੈਡਮ ਦੀ ਕਾਰਟ ਤੇ। ਇਹਨਾਂ ਕੋਲ ਤੁਹਾਨੂੰ ਚਾਹ ਕੌਫੀ ਦੇ ਨਾਲ ਨਾਲ ਬਨ ਟਿੱਕੀ, ਮੈਗੀ ਅਤੇ ਪਰੌਂਠੇ ਸਿਰਫ ਦੇਸੀ ਘਿਓ 'ਚ ਤਿਆਰ ਮਿਲਣਗੇ। ਬਨ ਟਿੱਕੀ ਤੇ ਮੈਗੀ ਇਹਨਾਂ ਦੀ ਵੈਸੇ ਬੜੀ ਫੇਮਸ ਆ, ਪਰ ਹੁਣ ਨਾਲ ਨਾਲ ਇਹਨਾਂ ਨੇ ਪਰੌਂਠਿਆਂ ਦਾ ਕੰਮ ਵੀ ਸ਼ੁਰੂ ਕਰ ਲਿਆ। ਸਭ ਤੋਂ ਖਾਸ ਗੱਲ ਇਹ ਆ, ਇਹ ਮੌਕੇ ਤੇ ਸਾਰਾ ਸਮਾਨ ਫਰੈਸ਼ ਰੈਡੀ ਕਰਕੇ ਸਰਵ ਕਰਦੇ। ਜੇ ਤੁਸੀਂ ਵੀ ਦੇਸੀ ਘਿਓ 'ਚ ਬਣੀਆਂ ਚੀਜ਼ਾਂ ਦਾ ਸਵਾਦ ਲੈਣਾ ਚਾਹੁੰਦੇ ਹੋ ਤੇ ਜਲਦੀ ਵਿਜ਼ਿਟ ਕਰੋ ਰਣਜੀਤ ਐਵਨਿਊ ਬੀ ਬਲਾਕ, ਪੁਰਾਣੀ ਪਜ਼ੇਰੀਆ ਮਾਰਕੀਟ, V L C C ਦੇ ਸਾਹਮਣੇ। ਇਦਾਂ ਦੀਆਂ ਹੋਰ ਵੀਡੀਓਜ਼ ਵੇਖਣ ਲਈ ਪੇਜ ਨੂੰ ਫੋਲੋ ਜਰੂਰ ਕਰ ਲਿਓ ਐਂਡ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਜਰੂਰ ਕਰਿਓ। Thank you so much.
ਇੱਥੇ ਵੀਰੇ ਸਾਡੇ ਕੋਲ ਤੁਹਾਨੂੰ ਮਿਲ ਜੇਗੀ ਦੇਸੀ ਘਿਓ ਦੀ ਟਿੱਕੀ ਮਿਲੇਗੀ, ਬਨ ਟਿੱਕੀ ਮਿਲ ਜੇਗੀ, ਮੈਗੀ ਮਿਲ ਜੇਗੀ ਤੜਕੇ ਵਾਲੀ, ਸਿਰਫ ਉਹ ਵੀ ਤੀਹ ਰੁਪਏ 'ਚ, ਸਬਜ਼ੀਆਂ ਵਾਲੀ। ਇਸ ਤੋਂ ਇਲਾਵਾ ਸਾਡੇ ਕੋਲ ਹਰ ਤਰ੍ਹਾਂ ਦੇ ਪਰੌਂਠੇ ਹੁੰਦੇ ਨੇ, ਆਲੂ ਵਾਲਾ ਪਰੌਂਠਾ, ਗੋਭੀ ਵਾਲਾ, ਪਨੀਰ ਵਾਲਾ, ਫਾਰਮਿਕਸ, ਸਾਰਾ ਕੁਝ ਤੁਹਾਨੂੰ ਮਿਲੇਗਾ ਇੱਥੇ ਦੇਸੀ ਘਿਓ 'ਚ। ਤੇ ਤੇ ਇਸ ਤੋਂ ਇਲਾਵਾ ਸਾਡੇ ਕੋਲ ਚਾਹ ਹੁੰਦੀ ਹੈ, ਕਾਫੀ, ਕੋਲਡ ਕਾਫੀ, ਸਭ ਕੁਝ ਮਿਲ ਜੇਗਾ। ਤੇ ਇਹ ਸਭ ਕੁਝ ਖਾਣ ਵਾਸਤੇ ਤੁਹਾਨੂੰ ਆਉਣਾ ਪਏਗਾ ਰਣਜੀਤ ਐਵਨਿਊ ਬੀ ਬਲਾਕ ਮਾਰਕੀਟ, ਪੁਰਾਣੀ ਪਿਜ਼ੇਰੀਆ ਮਾਰਕੀਟ, V L C C ਦੇ ਕੋਲ। ਤੇ ਇਹ ਤ੍ਰਿਕੋਣਾ ਪਾਰਕ ਹੈਗਾ, ਇੱਥੇ ਕੋਲ ਮੇਰੀ ਛੋਟੀ ਜਿਹੀ ਕਾਰਟ ਲੱਗਦੀ ਹੈ।